ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੈਪਟਨ ਲਖਵਿੰਦਰ ਸਿੰਘ। ਮੈਂ ਮੇਰੇ ਇਲਾਕੇ ਦੇ ਜਿੰਨੇ ਵੀ ਐਕਸ ਸਰਵਿਸਮੈਨ ਵੀਰ ਹੈ, ਸਾਰਿਆਂ ਨੂੰ ਤਹਿ ਦਿਲੋਂ ਸਤਿ ਸ਼੍ਰੀ ਅਕਾਲ, ਜੈ ਹਿੰਦ, ਰਾਮ ਰਾਮ। ਮੇਰੀ ਇੱਕ ਆਪ ਸਭ ਨੂੰ ਅਪੀਲ ਹੈ ਕਿ ਸਾਡੇ ਏਰੀਏ ਦੇ ਵਿੱਚ 2017 ਦੇ ਵਿੱਚ ਸਿਪਾਹੀ ਕੁਲਦੀਪ ਸਿੰਘ ਕੌਰਿਆਣਾ ਸ਼ਹੀਦ ਹੋਏ ਸੀ। ਸੋ ਸ਼ਹਾਦਤ ਦਾ ਜਾਮ ਪੀ ਗਏ ਸੀ 2017 ਦੇ ਵਿੱਚ। ਆਏ ਸਾਲ ਅਸੀਂ ਉਹਨਾਂ ਦੀ ਬਰਸੀ ਮਨਾਉਂਦੇ ਹਾਂ। ਸੋ ਇਸ ਸਾਲ ਵੀ 25/12/2025 ਨੂੰ ਪਿੰਡ ਕੌਰਿਆਣਾ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਸੋ ਪਰਿਵਾਰ ਦੇ ਮਨ ਨੂੰ ਬੜੀ ਸ਼ਾਂਤੀ ਹੋਊਗੀ ਜੇ ਆਪਾਂ ਭੋਗ ਤੇ ਜਾਂਦੇ ਹਾਂ, ਔਰ ਇਹੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੈ। ਸੋ ਆਪਣਾ ਸਾਰੇ ਐਕਸ ਸਰਵਿਸਮੈਨ ਵੀਰ ਔਰ ਜਿੰਨੇ ਵੀ ਸਾਡੇ ਲੋਕਲ ਭੈਣ ਭਰਾ ਹੈ, ਸਾਰਿਆਂ ਦਾ ਹੱਕ ਬਣਦਾ ਹੈ ਕਿ ਦੇਸ਼ ਲਈ ਜਾਨ ਗਵਾਉਣ ਵਾਲੇ ਵੀਰ ਦੇ ਪਿੱਛੇ, ਉਹਦੇ ਭੋਗ ਤੇ, ਉਹਦੇ ਮਾਂ ਪਿਓ ਨਾਲ, ਉਹਦੇ ਬੱਚਿਆਂ ਨਾਲ ਦੁੱਖ ਵੰਡਾਉਣ ਅਸੀਂ ਜਾਈਏ। ਸੋ ਜਿਹੜੇ ਜਿਹੜੇ ਵੀ ਮੇਰੀ ਵੀਡੀਓ ਸੁਣਦੇ ਆ, ਪਲੀਜ਼ ਇਹਨੂੰ ਸ਼ੇਅਰ ਕਰਿਓ ਔਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਹੈ ਜਿਹੜੇ, ਜਾਂ ਜ਼ਿਆਦਾ ਤੋਂ ਜ਼ਿਆਦਾ ਆਪਣਾ ਇਕੱਠ ਹੈ ਜਿਹੜਾ ਉੱਥੇ ਹੋਵੇ ਔਰ ਉਸ ਦੇ ਪਰਿਵਾਰ ਨੂੰ ਇਹ ਮਹਿਸੂਸ ਹੀ ਨਾ ਹੋਵੇ ਕਿ ਮੇਰਾ ਕੁਲਦੀਪ ਗਿਆ ਹੈ, ਉੱਥੇ ਆਪਾਂ ਹਜ਼ਾਰਾਂ ਕੁਲਦੀਪ ਬਣ ਕੇ ਖੜੇ ਹੋ ਜਾਈਏ। ਸੋ ਅਸੀਂ ਇੱਕ ਵਿਚਾਰ ਹੋਰ ਬਣਾਇਆ ਹੈ ਕਿ ਆਪਾਂ ਜਿੰਨੀ ਕੁ ਹੋ ਸਕਦੀ ਹੈ ਉਸ ਪਰਿਵਾਰ ਦੀ ਮਦਦ ਕਰੀਏ। ਸੋ ਅਸੀਂ ਮਾਤਾ ਜੀ ਦੇ ਨਾਂ ਦਾ ਅਕਾਊਂਟ ਦਾ ਜਿਹੜਾ ਸਕੈਨਰ ਹੈ, ਉਹ ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਾ ਰਹੇ ਹਾਂ। ਜੋ ਵੀ ਜਿਹਦੀ ਜਿੰਨੀ ਸ਼ਰਧਾ ਬਣਦੀ ਹੈ, ਉਹ ਪੈਸਾ ਤੁਸੀਂ ਸਕੈਨ ਤੇ ਪਾ ਦੇਣਾ, ਜੋ ਡਾਇਰੈਕਟ ਕੁਲਦੀਪ ਸਿੰਘ, ਸ਼ਹੀਦ ਕੁਲਦੀਪ ਸਿੰਘ ਜੀ ਦੀ ਮਾਤਾ ਦੇ ਅਕਾਊਂਟ ਦੇ ਵਿੱਚ ਜਾਏਗਾ। ਸੋ ਬਹੁਤ ਵਧੀਆ ਉਪਰਾਲਾ ਹੈ ਇੱਕ ਸੇਵਾ ਕਰਨ ਦਾ, ਸੱਚੇ ਮਨੋਂ ਸੇਵਾ ਕਰਨ ਦਾ ਔਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦਾ। ਸੋ ਸਾਰੇ ਤਨੋਂ ਮਨੋਂ ਧਨੋਂ ਪਰਿਵਾਰ ਦੀ ਸੇਵਾ ਕਰੀਏ ਔਰ ਉਹਨਾਂ ਦੇ ਇਸ ਭੋਗ ਸਮਾਗਮ ਦੇ ਵਿੱਚ ਆਪਾਂ ਸ਼ਾਮਲ ਹੋਈਏ ਔਰ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦਈਏ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।